इस न्यूज के प्रायोजक है Rocket Plus, light on pocket dot big on performance Rocket Plus। अगर आप भी रॉकेट प्लस की डीलरशिप लेना चाहते हैं तो आज ही दिए गए इस नंबर पर संपर्क करें। हमारा नंबर है 9878740455।
नमस्कार, मैं हूं आपके साथ विवेक डोगरा। आइए नजर डालते हैं आज की कुछ ताजा तरीन खबरों पर।
ਵੰਡੇ ਜਾ ਰਹੇ ਆ ਜੀ।
ਅੱਜ ਖੁਸ਼ੀਆਂ ਮਨਾ ਰਹੇ ਹਾਂ ਜੀ। ਭਗਵੰਤ ਮਾਨ ਨੇ ਸਾਹਿਬ ਨੇ ਜਿਹੜਾ ਐਨਓਸੀ ਦਾ ਸਾਡਾ ਐਡਾ ਵੱਡਾ ਹੱਲ ਕੀਤਾ। ਬਸ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਲਦੀ ਤੋਂ ਜਲਦੀ ਲਾਗੂ ਹੋ ਜੇ ਤੇ ਲੋਕਾਂ ਨੂੰ ਮੀਟਰਾਂ ਵਗੈਰਾ ਤੋਂ ਰਾਹਤ ਮਿਲੇ। ਬਹੁਤ ਔਖੇ ਹੋਏ ਹੋਏ ਸੀ, ਹੁਣ ਥੋੜ੍ਹਾ ਜਿਹਾ ਮਤਲਬ
ਕਿ ਕਾਫੀ ਲੰਬੇ ਸਮੇਂ ਤੋਂ ਲੱਗਦਾ ਮੰਗ ਸੀਗੀ, ਜਿਹੜਾ ਅੱਜ ਕੱਲ੍ਹ ਮਤਾ ਪਾਸ ਕੀਤਾ ਗਿਆ।
ਹਾਂਜੀ, ਬਹੁਤ ਲੰਬਾ ਟਾਈਮ ਨਿਕਲ ਗਿਆ। ਹੁਣ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਨੂੰ ਲਾਗੂ ਕੀਤਾ ਜਾਵੇ।
ਅੱਜ ਖੁਸ਼ੀ ਮਨਾਈ ਜਾ ਰਹੀ ਹੈ।
ਬਹੁਤ ਖੁਸ਼ੀ ਮਨਾ ਰਹੇ ਹਾਂ ਜੀ, ਲੱਡੂ ਵੰਡ ਕੇ ਸਾਰੇ ਭਰਾਵਾਂ ਨੂੰ।
ਚਿਹਰਿਆਂ ਤੇ ਰੌਣਕ ਆ ਗਈ।
ਰੌਣਕ ਆਉਣੀ
ਰੌਣਕ ਤਾਂ ਆਉਣੀ ਹੈ ਜੀ।
ਅੱਜ ਲੱਡੂ ਵੰਡੇ ਜਾ ਰਹੇ ਆ, ਖੁਸ਼ੀ ਮਨਾਈ ਜਾ ਰਹੀ ਹੈ।
ਹਾਂਜੀ, ਬਿਲਕੁਲ ਖੁਸ਼ੀ ਵਾਲਾ ਦਿਨ ਅੱਜ। ਕੱਲ੍ਹ ਜੋ ਭਗਵੰਤ ਸਰਕਾਰ ਨੇ ਅਨਾਉਂਸ ਕੀਤਾ ਬਿੱਲ ਪਾਸ ਕਰਕੇ, ਤੇ ਅਸੀਂ ਆਸ ਕਰਦੇ ਹਾਂ ਵੀ ਇਹ ਜਲਦੀ ਲਾਗੂ, ਆਮ ਜਨਤਾ ਤੱਕ ਲਾਗੂ ਹੋ ਜਾਊਗਾ ਤੇ ਸਾਡੇ ਘਰਾਂ 'ਚ ਜਿਹੜੇ ਮੀਟਰ ਨਹੀਂ ਲੱਗੇ ਹੋਏ ਉਹ ਮੀਟਰ ਵੀ ਲੱਗ ਜਾਣਗੇ। ਅਸੀਂ ਕੋਈ ਮਕਾਨ ਪਲਾਟ ਵੇਚਣਾ ਚਾਹੁੰਦੇ ਹਾਂ, ਅਸੀਂ ਉਹ ਵੀ ਵੇਚ ਸਕਦੇ ਹਾਂ ਤੇ ਸਾਨੂੰ ਬੜੀ ਖੁਸ਼ੀ ਹੈ।
ਹਾਂਜੀ ਸਲੂਜਾ ਜੀ, ਅੱਜ ਜਿਹੜਾ ਖੁਸ਼ੀ ਮਨਾਈ ਜਾ ਰਹੀ ਹੈ, ਕੀ ਵਜ੍ਹਾ ਹੈ?
ਇਹ ਤਕਰੀਬਨ 2-2.5 ਸਾਲ ਤੋਂ ਜਦੋਂ ਦੀ ਮਾਨ ਸਰਕਾਰ ਆਈ ਹੈ, ਉਸ ਤੋਂ ਐਨਓਸੀ ਇਹਨਾਂ ਨੇ ਲਾਗੂ ਕਰਤਾ, ਰਜਿਸਟਰੀਆਂ ਬੰਦ ਕਰਤੀਆਂ। ਇਸ ਨਾਲ ਲੱਖਾਂ ਦੀ ਗਿਣਤੀ 'ਚ ਪਬਲਿਕ ਵੀ ਹਰਾਸ ਹੋਈ, ਕੋਲੋਨਾਈਜ਼ਰ ਹਰਾਸ ਹੋਏ ਔਰ ਆਮ ਪਬਲਿਕ ਬਹੁਤ ਹਰਾਸ ਹੋਈ। ਜਿੱਥੇ ਲੋਕ ਹਰਾਸ ਹੋਏ, ਉਹਦੇ ਨਾਲ ਨਾਲ ਮੈਂ ਸਮਝਦਾ ਪੰਜਾਬ ਸਰਕਾਰ ਨੂੰ ਬਹੁਤ ਵੱਡਾ ਇੱਕ ਰੈਵਨਿਊ ਦਾ ਘਾਟਾ ਪਿਆ, ਜਿਹਦੇ ਵਾਸਤੇ ਬਹੁਤ ਕੋਸ਼ਿਸ਼ਾਂ ਕੀਤੀਆਂ ਡੀਲਰ ਐਸੋਸੀਏਸ਼ਨ ਵੱਲੋਂ ਵੀ, ਲੋਕਾਂ ਵੱਲੋਂ ਵੀ ਮੈਮੋਰੰਡਮ ਦਿੱਤੇ ਗਏ। ਤੋਂ ਅਖੀਰ 6 ਮਹੀਨੇ ਪਹਿਲਾਂ ਮਾਨ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਐਨਓਸੀ ਬੰਦ ਕਰ ਦਿੱਤੀ ਹੈ, ਬਟ ਉਹ ਲਾਗੂ ਨਹੀਂ ਹੋਇਆ। ਹੁਣ ਕੱਲ੍ਹ ਮਤਾ ਪਾਸ ਕੀਤਾ ਗਿਆ। ਮੈਂ ਚਾਹੁੰਦਾ ਕਿ ਜੇ ਮਤਾ ਪਾਸ ਹੋਇਆ ਤਾਂ ਉਹਨੂੰ ਇਮੀਡੀਏਟਲੀ ਲਾਗੂ ਕਰਕੇ ਅਫਸਰ ਸਾਹਿਬਾਨ ਨੂੰ ਹਦਾਇਤਾਂ ਕੀਤੀਆਂ ਜਾਣ ਤੇ ਐਨਓਸੀ ਤੋਂ ਬਿਨਾਂ ਰਜਿਸਟਰੀਆਂ ਸ਼ੁਰੂ ਕੀਤੀਆਂ ਜਾਣ। ਔਰ ਜਿਵੇਂ ਸਰਪੰਚ ਸਾਹਿਬ ਨੇ ਕਿਹਾ ਕਿ ਜੋ ਮੀਟਰ ਵੀ ਨਹੀਂ ਲੱਗ ਰਹੇ, ਉਹ ਬਾਕੀ ਜਿਹੜੇ ਇਲੈਕਟ੍ਰਿਕ ਬਿਜਲੀ ਬੋਰਡ ਦੇ ਅਫਸਰ ਨੇ ਉਹਨਾਂ ਨੂੰ ਵੀ ਕਿਹਾ ਜਾਵੇ ਕਿ ਮੀਟਰ ਵੀ ਇਮੀਡੀਏਟਲੀ ਲਾਣੇ ਸ਼ੁਰੂ ਕੀਤੇ ਜਾਣ, ਤਾਂ ਹੀ ਪਬਲਿਕ ਨੂੰ ਇਹਦੀ ਜਿਹੜੀ ਹੈ ਸਹੂਲਤ ਅਸਲ ਮਿਲੇਗੀ।
ਹੁਣ ਜਿਹੜਾ ਫੈਸਲਾ ਕੀਤਾ ਗਿਆ ਮਾਨ ਸਰਕਾਰ ਦਾ, ਇਹਨੂੰ ਕਿਵੇਂ ਦੇਖਦੇ?
ਇਹ ਦੇਖਦੇ ਮੈਂ ਦੱਸ ਰਿਹਾ ਨਾ ਵੀ ਜੇ ਤੇ ਲਾਗੂ ਇਮੀਡੀਏਟਲੀ ਕਰ ਦੇਣਗੇ ਤਾਂ ਬਹੁਤ ਵਧੀਆ ਹੈ। ਜੇ ਇਕੱਲਾ ਮਤਾ ਪਾਸ ਹੀ ਰਹਿ ਗਿਆ, ਮਤਾ ਹੀ ਰਹਿ ਗਿਆ ਅਸੈਂਬਲੀ 'ਚ, ਫਿਰ ਤਾਂ ਲੋਕਾਂ ਲਈ ਪਹਿਲਾਂ ਵੀ ਪਰੇਸ਼ਾਨੀ ਸੀ, ਫਿਰ ਵੀ ਪਰੇਸ਼ਾਨੀ ਹੈ।
ਲੱਗਦਾ ਜੀ ਲੋਕਾਂ ਨੂੰ ਰਾਹਤ ਮਿਲੇਗੀ ਕਿਤੇ?
ਹਾਂ ਬਿਲਕੁਲ, ਜੇ ਲਾਗੂ ਕਰ ਦੇਣਗੇ, ਇਮੀਡੀਏਟਲੀ ਲਾਗੂ ਕਰਨਗੇ ਤਾਂ ਰਾਹਤ ਮਿਲੇਗੀ, ਮਿਲੇਗੀ। ਸਰਕਾਰ ਨੂੰ ਬਹੁਤ ਵੱਡਾ ਰੈਵਨਿਊ ਮਿਲੇਗਾ। ਜੋ ਅਰਬਾਂ ਰੁਪਇਆ, ਕਰੋੜਾਂ ਰੁਪਏ ਦਾ ਰੁਕਿਆ ਹੋਇਆ। ਲੋਕ ਤੇ ਪੈਸੇ ਲੈ ਕੇ ਫਿਰਦੇ ਨੇ ਰਜਿਸਟਰੀਆਂ ਕਰਾਉਣ ਵਾਸਤੇ, ਰਜਿਸਟਰੀਆਂ ਕਰਾਉਣ ਨੂੰ ਤਿਆਰ ਨਹੀਂ ਸੀ। ਹਾਲਾਂਕਿ ਐਨਓਸੀ ਦਾ ਕੋਈ ਚੱਕਰ ਨਹੀਂ ਹੈਗਾ। ਇਹ ਜਿਹੜੀਆਂ ਰਜਿਸਟਰੀਆਂ, ਇਹ ਕਲੋਨੀਆਂ ਕੋਈ ਅੱਜ ਨਹੀਂ ਬਣੀਆਂ, ਇਹ ਪਿਛਲੇ 40 ਸਾਲ ਤੋਂ ਬਣ ਰਹੀਆਂ, ਉਦੋਂ ਤਾਂ ਰੁਕੀਆਂ ਨਹੀਂ ਗਈਆਂ। ਅੱਜ ਆ ਕੇ ਇੱਕਦਮ ਆਪਾਂ ਕੁਹਾੜਾ ਚਲਾਤਾ, ਉਹਦੇ ਨਾਲ ਇਹ ਬਹੁਤ ਵੱਡਾ ਨੁਕਸਾਨ ਹੋਇਆ ਪਬਲਿਕ ਦਾ।
ਮੈਂ ਮਨਜੀਤ ਸਿੰਘ ਹਾਂ ਜੀ।
ਅੱਜ ਲੱਡੂ ਵੰਡੇ ਜਾ ਰਹੇ ਜੀ।
ਅੱਜ ਲੱਡੂ ਵੰਡੇ ਜਾ ਰਿਹਾ ਹੈ। ਜਿਹੜਾ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਨੇ ਇਹ ਐਲਾਨ ਕੀਤਾ ਹੈ, ਉਸ ਦਾ ਬੜੇ ਟਾਈਮ ਤੋਂ ਇੰਤਜ਼ਾਰ ਹੋ ਰਿਹਾ ਸੀਗਾ। 6 ਮਹੀਨੇ ਪਹਿਲੇ ਵੀ ਉਹਨਾਂ ਨੇ ਕੀਤਾ ਸੀਗਾ, ਤਾਂ ਲਾਗੂ ਨਹੀਂ ਹੋ ਪਾਇਆ। ਹੁਣ ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹਨੂੰ ਅਕਸ਼ਰ ਬਾ ਅਕਸ਼ਰ ਲਾਗੂ ਕੀਤਾ ਜਾਵੇ, ਤਾਂ ਕਿ ਜਿਹੜੀ ਗਰੀਬ ਜਨਤਾ ਨੇ ਪਲਾਟ ਖਰੀਦੇ ਹੋਏ ਹਨ, ਉਹਨਾਂ ਦੀ ਮਿਹਨਤ ਦੀ ਕਮਾਈ ਉਹਨਾਂ ਦੇ ਕੰਮ ਆ ਸਕੇ ਤੇ ਉਹਨਾਂ ਦੀ ਪ੍ਰਾਪਰਟੀ ਬਣ ਸਕੇ। ਪ੍ਰਾਪਰਟੀ ਦੇ ਕੰਮ ਵਿੱਚ ਅਗਰ ਹੁੰਗਾਰਾ ਆਉਂਦਾ ਤਾਂ ਕਦੀ ਸੋਚ ਕੇ ਦੇਖੋ ਕਿ ਗੌਰਮੈਂਟ ਆਫ ਪੰਜਾਬ ਨੂੰ ਕਿੰਨਾ ਰੈਵਨਿਊ ਮਿਲੇਗਾ। ਸਭ ਤੋਂ ਵੱਧ ਰੈਵਨਿਊ ਤਾਂ ਇੱਥੋਂ ਹੀ ਮਿਲਦਾ ਜਿਹੜਾ ਇੱਕਦਮ ਰੁਕਿਆ ਪਿਆ। ਅਸੀਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਉਹਨਾਂ ਨੇ ਫੈਸਲਾ ਲਿਆ, ਉਹਨੂੰ ਲਾਗੂ ਵੀ ਕਰਵਾਉਣ। Thank you.
Gurmel Singh ਨਾਮ ਮੇਰਾ। ਭਗਵਾਨ
ਅੱਜ ਲੱਗਦਾ ਲੱਡੂ ਵੰਡੇ ਜਾ ਰਹੇ, ਖੁਸ਼ੀ ਮਨਾਈ ਜਾ ਰਹੀ, ਕੀ ਵਜ੍ਹਾ ਜੀ?
ਇਹ ਤੋਂ ਵਧੀਆ ਕੀ ਗੱਲ ਹੋ ਸਕਦੀ ਹੈ ਵੀ ਇਹ ਵਿਧਾਨ ਸਭਾ ਦੇ ਵਿੱਚ ਪਾਸ ਕੀਤਾ ਗਿਆ ਹੈ। ਜੇ ਪਾਸ ਹੋਇਆ ਤਾਂ ਲਾਗੂ ਵੀ ਹੋਣ ਦੇ ਵਿੱਚ ਕੋਈ ਦਿੱਕਤ ਨਹੀਂ ਆ ਸਕਦੀ। ਤੇ ਜਿੰਨੀਆਂ ਵੀ ਇਹ ਕਲੋਨੀਆਂ ਵਗੈਰਾ ਹੈਗੀਆਂ ਨੇਗੀਆਂ, ਜਿਨ੍ਹਾਂ ਦੇ ਕੋਈ ਪਹਿਲਾਂ ਮੀਟਰ ਨਹੀਂ ਲੱਗਦੇ ਸੀਗੇ, ਉਹ ਤਾਂ ਹੁਣ ਬੜੇ ਆਰਾਮ ਨਾਲ ਲੱਗਣਗੇ। ਇਸ ਤੋਂ ਵਧੀਆ ਖੁਸ਼ੀ ਵਾਲੀ ਕੋਈ ਗੱਲ ਨਹੀਂ ਹੋ ਸਕਦੀ। ਅਸੀਂ ਧੰਨਵਾਦ ਕਰਦੇ ਹਾਂ ਭਗਵੰਤ ਮਾਨ ਸਰਕਾਰ ਦਾ।
ਜੀ ਸਰ, ਸ਼ੁਭ ਨਾਮ ਜੀ?
ਮੇਰਾ ਅਵਤਾਰ ਸਿੰਘ ਹੈ ਜੀ।
ਹਾਂਜੀ, ਅੱਜ ਲੱਡੂ ਵੰਡੇ ਜਾ ਰਹੇ ਆ ਜੀ।
ਤੇ ਅੱਜ ਲੱਡੂ, ਹਾਂਜੀ, ਲੱਡੂ ਖਾਧੇ ਸਾਰਿਆਂ ਨੇ, ਨਾਲੇ ਖਿਲਾਏ ਆ ਤੇ ਬਹੁਤ ਖੁਸ਼ੀ ਦੀ ਗੱਲ ਹੈ ਸਵੇਰ ਦੀ ਸਾਨੂੰ ਅੱਜ। ਤੇ ਜਿਹੜੀ ਮਾਨ ਸਾਹਿਬ ਨੇ ਐਨਓਸੀ ਦਾ ਕੰਮ ਕਲੀਅਰ ਕਰਤਾ, ਬਹੁਤ ਵਧੀਆ, ਲੋਕੀ ਖੁਸ਼ ਆ। ਅੱਜ ਬਹੁਤ ਰਜਿਸਟਰੀਆਂ ਹੋਣਗੀਆਂ, ਘਰਾਂ 'ਚ ਮੀਟਰ ਲੱਗਣਗੇ। ਬਹੁਤ ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ। ਮਾਨ ਸਾਹਿਬ ਨੇ ਬਹੁਤ ਵਧੀਆ ਕੰਮ ਕਰਤਾ ਜੀ। ਪਰ ਇਹ ਆ ਵੀ ਜਲਦੀ ਤੋਂ ਜਲਦੀ ਜਿਹੜਾ ਨੋਟੀਫਿਕੇਸ਼ਨ ਕਰ ਦੇਣ ਜਲਦੀ ਤੇ ਕਹਿ ਦੇਣ ਇਹ ਵੀ ਰਜਿਸਟਰੀਆਂ ਸ਼ੁਰੂ ਕਰ ਦੇਣ ਇਹ, ਇਸ ਕਰਕੇ ਬਹੁਤ ਵਧੀਆ ਜੀ।
ਇਹ ਲੱਗਦਾ ਚਿਹਰਿਆਂ ਤੇ ਅੱਜ ਖੁਸ਼ੀ ਨਜ਼ਰ ਆ ਰਹੀ ਹੈ।
ਹਾਂ, ਬਹੁਤ ਬਹੁਤ ਜੀ। ਆਹ ਸਵੇਰ ਦੀਆਂ ਵਧਾਈਆਂ ਬਹੁਤ ਮਿਲ ਰਹੀਆਂ ਜੀ। ਟੈਲੀਫੋਨ ਤੇ ਵੀ ਦੇ ਕੇ ਵੀ ਜਾ ਰਹੇ, ਜਾਂਦੇ ਜਾਂਦੇ ਇੱਕ ਵਧਾਈਆਂ ਵਧਾਈਆਂ ਕਹਿ ਰਹੇ ਜੀ। ਬਹੁਤ ਖੁਸ਼ੀ ਜੀ। ਹਾਂ, ਮਾਨ ਸਾਹਿਬ ਦੇ ਅਸੀਂ ਬਹੁਤ ਦਿਲੋਂ ਧੰਨਵਾਦ। ਓਕੇ ਜੀ।